ਸਰਕਾਰ ਵਾਪਸ ਮੁੜ ਗਈ ਹੈ ਇਹਨਾਂ ਨੇ ਥੁੱਕ ਕੇ ਛੱਟ ਲਿਆ ਇਸ ਪਾਲਿਸੀ ਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਸੀ ਜਿਹੜਾ ਲੋਕਾਂ ਨੇ ਵਿਦਰੋਹ ਕਰਕੇ ਟਾੜ ਲਿਆ ਦੇਸ਼ ਦੀ ਪਾਰਲੀਮੈਂਟ ਦੀ ਇੱਕ ਸਟੈਂਡਿੰਗ ਕਮੇਟੀ ਹੈ ਜਿਹਦੇ 30 ਪਾਰਲੀਮੈਂਟ ਦੇ ਮੈਂਬਰ ਹੈ ਉਹਦਾ ਮੈਨੂੰ ਚੇਅਰਮੈਨ ਲਗਾਇਆ ਹੋਇਆ ਖੇਤੀਬਾੜੀ ਪਸ਼ੂ ਪਾਲਣ ਡੈਰੀ ਫਿਸ਼ਰੀ ਫੂਡ ਪ੍ਰੋਸੈਸਿੰਗ ਇਹ ਉਹਦੇ ਚ ਡਿਪਾਰਟਮੈਂਟ ਐ ਐਸੀ ਜਦੋਂ ਪੰਜਾਬ ਸਰਕਾਰ ਨੇ ਇਹ ਲੈਂਡ ਪੁਲਿੰਗ ਪਾਲਿਸੀ ਲਿਆਂਦੀ ਹੈ ਉਹਦੇ ਵਿੱਚ ਅਸੀਂ ਇਹਨਾਂ ਨੂੰ ਤਲਬ ਕੀਤਾ ਸੀ ਉੱਥੇ ਪੰਜਾਬ ਦੇ ਚੀਫ ਸਕੱਤਰ ਨੂੰ ਸਰਕਾਰ ਦੇ ਨੂੰ ਨਾਲ ਖੇਤੀਬਾੜੀ ਦੇ ਸੈਕਟਰੀ ਤੇ ਹੋਰ ਅਫਸਰਾਂ ਨੂੰ ਕਿ ਸਾਨੂੰ ਤੁਸੀਂ ਇਹ ਆਪਣਾ ਪੂਰਾ ਖਰੜਾ ਦਿਖਾਓ ਤੁਸੀਂ ਕੀ ਲੈ ਕੇ ਆਏ ਹੋ ਤੇ ਨਾਲ-ਨਾਲੇ ਸੀ ਉਹਨਾਂ ਤੋਂ ਪੁੱਛਿਆ ਕਿ ਜਿਹੜੇ ਇਹਦੇ ਵਿੱਚ ਜ਼ਰੂਰੀ ਹੈ ਤੁਸੀਂ ਕਿਹਾ ਸਰਵੇਖਣ ਕਰਾਇਆ ਕਿ ਇਹਦੇ ਨਾਲ ਪੰਜਾਬ ਦੀ ਅਰਥਵਿਵਸਥਾ ਪੰਜਾਬ ਦੀ ਖੇਤੀਬਾੜੀ ਪੰਜਾਬ ਦੇ ਕਿਸਾਨ ਪੰਜਾਬ ਦੇ ਖੇਤ ਮਜ਼ਦੂਰ ਤੇ ਕੀ ਅਸਰ ਪੈਣ ਵਾਲਾ ਤੇ ਨਾਲ-ਨਾਲ ਉਹਨਾਂ ਦੇ ਮੂੜ ਬਸੇਪੇ ਵਾਸਤੇ ਤੁਸੀਂ ਕੀ ਕਰ ਰਹੇ ਹੋ ਜੋ-ਜੋ ਰਿਕੁਆਇਰਮੈਂਟਾਂ ਹੁੰਦੀਆਂ ਉਹ ਸਾਰੀਆਂ ਇਹਨਾਂ ਤੋਂ ਅਸੀਂ ਮੰਗੀਆਂ ਸੀ ਲੇਕਿਨ ਇਹਨਾਂ ਨੇ ਅਸੀਂ 14 ਤਰੀਕ ਨੂੰ ਪਹਿਲਾਂ ਬੁਲਾਏ ਸੀ ਕਿਸੇ ਕਾਰਨ ਮੀਟਿੰਗ ਅੱਗੇ ਪਾਉਣੀ ਪੈਗੀ ਹੁਣ 18 ਤਰੀਕ ਨੂੰ ਬੁਲਾਏ ਵੇ ਸੀ ਇਹਨਾਂ ਨੇ ਸਾਨੂੰ ਅੱਜ ਲਿਖ ਕੇ ਭੇਜ ਦਿੱਤਾ ਹੈ ਕਿ ਅਸੀਂ ਇਹ ਪਾਲਿਸੀ ਵਾਪਸ ਲੈ ਲਈ ਹੈ ਹੁਣ ਅਸੀਂ 21 ਤਰੀਕ ਨੂੰ ਇਹਨਾਂ ਨੂੰ ਫੇਰ ਤਾਲਬ ਕੀਤਾ ਤੇ ਇਹਨਾਂ ਨੂੰ ਪੁੱਛਿਆ ਕਿ ਜੀ ਜਿਹੜੀ ਤੁਸੀਂ ਵਾਪਸ ਲਈ ਆ ਉਹਦਾ ਸਾਨੂੰ ਨੋਟੀਫਿਕੇਸ਼ਨ ਨਾਲ ਲੈ ਕੇ ਆਓ ਤੇ ਸਾਨੂੰ ਦਿਖਾਓ ਤੇ ਆ ਮੈਂ ਇਸ ਗੱਲ ਤੇ ਪੂਰੇ ਪੰਜਾਬੀਆਂ ਨੂੰ ਵਧਾਈ ਦੇਣਾ ਕਿ ਹਾਈ ਕੋਰਟ ਦੇ ਡਰ ਤੋਂ ਸਾਡੀ ਕਮੇਟੀ ਦੇ ਡਰ ਤੋਂ ਤੇ ਕਿਸਾਨੀ ਤੇ ਲੋਕਾਂ ਦੇ ਸਮੂਹਕ ਸੰਘਰਸ਼ ਤੋਂ ਕਿਸਾਨ ਯੂਨੀਅਨ ਦੇ ਸੰਘਰਸ਼ ਤੋਂ ਡਰ ਕੇ ਸਰਕਾਰ ਵਾਪਸ ਮੁੜ ਗਈ ਹੈ ਇਹਨਾਂ ਨੇ ਥੁੱਕ ਕੇ ਛੱਟ ਲਿਆ ਇਸ ਪਾਲਿਸੀ ਦੇ ਨਾਲ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਣ ਵਾਲਾ ਸੀ ਜਿਹੜਾ ਲੋਕਾਂ ਨੇ ਵਿਦਰੋਹ ਕਰਕੇ ਟਾਲ ਲਿਆ ਸੋ ਮੈਂ ਸਾਰਿਆਂ ਨੂੰ ਬਹੁਤ ਵਧਾਈ ਦੇਣਾ ਲੇਕਿਨ ਅਜੇ ਤੱਕ ਇਹਨਾਂ ਨੇ ਇਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਉਹ ਐਸੀ 21 ਤਰੀਕ ਨੂੰ ਇਹਨਾਂ ਨੂੰ ਤਲਬ ਕੀਤਾ ਕਿ ਤੁਸੀਂ ਸਾਨੂੰ ਲਿਆ ਕੇ ਦਿਖਾਓ ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ